ਸਤਿ ਸ੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ ਅੱਜ ਆਪਾਂ ਆਏ ਸੀਗੇ ਬਣ ਦੇ ਵਿੱਚ ਤੇ ਆਪਾਂ ਅੱਜ ਤੁਹਾਨੂੰ ਦੱਸਣਾ ਆ ਕਿ ਜਿਹੜਾ ਕੜੀ ਪੱਤਾ ਹੁੰਦਾ ਆ, ਇਹ ਕੜੀ ਪੱਤਾ ਤੁਸੀਂ ਜਦ ਵੀ ਕਿਤੋਂ ਤੋੜਨਾ ਆ, ਧਿਆਨ ਰੱਖਣਾ, ਕੜੀ ਪੱਤਾ ਤੋੜਨਾ, ਕੋਈ ਹੋਰ ਬੂਟੀ ਨਹੀਂ ਤੋੜ ਲੈਣੀ, ਠੀਕ ਹੈ ਜੀ। ਇਸ ਗੱਲ ਦਾ ਖਾਸ ਧਿਆਨ ਰੱਖਣਾ। ਜਿਹੜਾ ਕੜੀ ਪੱਤਾ ਹੁੰਦਾ ਉਹ ਇਸ ਤਰੀਕੇ ਨਾਲ ਹੁੰਦਾ ਜੀ, ਤੁਸੀਂ ਦੇਖ ਸਕਦੇ ਹੋ। ਜਿਹੜਾ ਕੜੀ ਪੱਤੇ ਦੇ ਜਿਹੜਾ ਪੱਤੇ ਹੁੰਦੇ ਇੱਦਾਂ ਲੰਬੇ ਲੰਬੇ ਹੁੰਦੇ, ਇਹਨੂੰ ਜਦ ਆਪਾਂ ਇਸ ਤਰੀਕੇ ਨਾਲ ਕਰਾਂਗੇ ਇਹ ਸਾਰੇ ਇੱਕੋ ਦਮ ਟੁੱਟ ਜਾਂਦੇ ਜੀ। ਤੁਸੀਂ ਕਦੀ ਵੀ ਮੰਨ ਲਓ ਕਿਤੇ ਰੋਡ ਤੋਂ ਜਾਂ ਕਿਸੇ ਜੰਗਲ ਵਿੱਚੋਂ ਤੋੜਨਾ ਆ ਤਾਂ ਇਸ ਤਰੀਕੇ ਨਾਲ ਇਹ ਹੁੰਦਾ। ਵੈਸੇ ਜਿਹੜਾ ਹੁੰਦਾ ਆ ਕੜੀ ਪੱਤਾ, ਇਹ ਜਦ ਤੁਸੀਂ ਇਹਨੂੰ ਖਾ ਕੇ ਦੇਖੋਗੇ ਨਾ, ਚਬਾ ਕੇ ਦੇਖੋਗੇ, ਇਹ ਤਕਰੀਬਨ ਫਿੱਕਾ ਜਿਹਾ ਹੁੰਦਾ। ਹਮੇਸ਼ਾ ਖਾ ਕੇ ਦੇਖਣਾ, ਨਾ ਇਹ ਕੌੜਾ ਹੁੰਦਾ ਨਾ ਜ਼ਿਆਦਾ ਦੂਆ ਹੁੰਦਾ, ਬਿਲਕੁਲ ਫਿੱਕਾ ਹੁੰਦਾ। ਇਹ ਵੈਸੇ ਕਈ ਮਸਾਲਿਆਂ ਵਿੱਚ ਪੈਂਦਾ, ਠੀਕ ਹੈ ਜੀ। ਮੰਨ ਲਓ ਆਪਾਂ ਘਰ ਵਿੱਚ ਪਸਾਰ ਪਸਾਉਂਦੇ ਹਾਂ, ਉਹਦੇ ਵਿੱਚ ਵੀ ਪੈ ਸਕਦਾ ਸੁਕਾ ਕੇ, ਠੀਕ ਹੈ ਜੀ। ਜੇ ਮੰਨ ਲਓ ਆਪਾਂ ਇਸ ਤਰੀਕੇ ਨਾਲ ਪਾਉਣਾ ਕੜ੍ਹੀ ਦੇ ਵਿੱਚ ਤਾਂ ਉਸ ਤਰੀਕੇ ਨਾਲ ਹੀ ਪੈ ਸਕਦਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।